ਬਹੁਤ ਧੰਨਵਾਦ ਸ਼ਹੀਦ ਊਧਮ ਸਿੰਘ ਫਾਊਂਡੇਸ਼ਨ ਸੁਨਾਮ, ਉਹਨਾਂ ਦੀ ਸਮੂਹ ਜਥੇਬੰਦੀ, ਪ੍ਰਧਾਨ ਸਾਹਿਬਾਨ, ਮੈਂਬਰ ਸਾਹਿਬਾਨ, ਸ਼ਹੀਦ ਊਧਮ ਸਿੰਘ ਜੀ ਦੇ ਪਰਿਵਾਰਕ ਮੈਂਬਰ, ਪਿਆਰੇ ਵਿਦਿਆਰਥੀਓ, ਅਸੀਂ ਬਹੁਤ ਧੰਨਵਾਦੀ ਹਾਂ ਅਤੇ ਮਾਣ ਮਹਿਸੂਸ ਕਰ ਰਹੇ ਹਾਂ। ਅਸੀਂ ਉਸ ਕੌਮੀ ਸ਼ਹੀਦ, ਸ਼ਹੀਦ ਊਧਮ ਸਿੰਘ ਜੀ ਦੇ ਜਨਮ ਸਥਲ ਤੇ ਖੜ੍ਹੇ ਹਾਂ, ਜਿਨ੍ਹਾਂ ਨੇ ਦੇਸ਼ ਲਈ ਆਪਣੀ ਜਾਨ ਵਾਰੀ। ਜਿਸ ਆਜ਼ਾਦੀ ਦਾ ਨਿੱਘ ਅਸੀਂ ਮਾਣ ਰਹੇ ਹਾਂ, ਉਹ ਸਿਰਫ ਉਹਨਾਂ ਕਰਕੇ ਹੀ ਹੈਗਾ। ਦੂਜੀ ਗੱਲ, ਜਿਸ ਤਰ੍ਹਾਂ ਦੱਸਿਆ ਗਿਆ ਕਿ ਪੱਤਰਾਂ ਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਸਿੱਖਿਆ ਦਿੱਤੀ ਜਾਵੇ ਵਿਦਿਆਰਥੀਆਂ ਨੂੰ, ਜਿਹੜਾ ਪੈਸਾ ਸਿੱਖਿਆ ਤੇ ਲਾਇਆ ਜਾਵੇ, ਤਾਂ ਆਪਾਂ ਨੂੰ ਮਾਣ ਹੈ ਕਿ ਆਪਾਂ ਉਸ ਸਥਾਨ ਤੇ ਖੜ੍ਹੇ ਹਾਂ। ਅਸੀਂ ਸਮੂਹ ਜਥੇਬੰਦੀ ਦਾ, ਸਾਡੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੜਬੜ, ਜ਼ਿਲ੍ਹਾ ਬਰਨਾਲਾ ਵੱਲੋਂ, ਸਾਡੇ ਸਿੱਖਿਆ ਵਿਭਾਗ ਵੱਲੋਂ ਤਹਿ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਕਿ ਸਾਡੇ ਬੱਚਿਆਂ ਨੂੰ ਇਸ ਇਤਿਹਾਸ ਨਾਲ ਜਾਣੂ ਕਰਵਾਇਆ। ਧੰਨਵਾਦ ਜੀ।
ਸ਼ਹੀਦ ਊਧਮ ਸਿੰਘ ਕੰਬੋਜ ਯਾਦਗਾਰੀ ਕਮੇਟੀ ਮੇਨ ਸੁਨਾਮ, ਕਮੇਟੀ ਦੇ ਅਹੁਦੇਦਾਰ, ਮੈਂਬਰ ਸਾਹਿਬਾਨ, ਮੇਰੇ ਨਾਲ ਆਏ ਅਧਿਆਪਕ ਸਾਥੀ ਤੇ ਪਿਆਰੇ ਬੱਚੋ, ਸਭ ਤੋਂ ਪਹਿਲਾਂ ਆਪਾਂ ਦੋ ਨਾਅਰੇ ਲਾਵਾਂਗੇ। ਮੈਂ ਕਹੂੰਗਾ ਸ਼ਹੀਦ ਊਧਮ ਸਿੰਘ, ਤੁਸੀਂ ਕਹਿਣਾ ਅਮਰ ਰਹੇ। ਸ਼ਹੀਦ ਊਧਮ ਸਿੰਘ ਅਮਰ ਰਹੇ! ਸ਼ਹੀਦ ਊਧਮ ਸਿੰਘ ਅਮਰ ਰਹੇ! ਬੇਟੇ, ਤੁਸੀਂ ਦੇਖ ਰਹੇ ਹੋ, ਜਦੋਂ ਆਪਾਂ ਸਾਰਾ ਆਲਾ ਦੁਆਲਾ ਦੇਖ ਰਹੇ ਹਾਂ, ਹਿੰਦ ਵਾਸੀਓ ਰੱਖਣਾ ਯਾਦ ਸਾਨੂੰ, ਕਿਤੇ ਦਿਲਾਂ ਤੋਂ ਨਹੀਂ ਭੁਲਾ ਦੇਣਾ। ਬੇਟੇ, ਕੌਮੀ ਸ਼ਹੀਦ ਨੇ, ਇਹਨਾਂ ਨੇ ਸਾਡੀ ਖਾਤਰ ਜਾਨਾਂ ਵਾਰੀਆਂ ਨੇ। ਉਹਨਾਂ ਕੌਮੀ ਸ਼ਹੀਦਾਂ ਦੇ ਵਿੱਚੋਂ ਮਹਾਨ ਸ਼ਹੀਦ ਊਧਮ ਸਿੰਘ ਜੀ, ਉਹਨਾਂ ਦੀ ਧਰਤੀ ਤੇ ਖੜ੍ਹੇ ਆ। ਅਸੀਂ ਸਾਰੇ ਨਤਮਸਤਕ ਹੁੰਨੇ ਆ, ਪ੍ਰਣਾਮ ਕਰਦੇ ਆ ਮਹਾਨ ਸ਼ਹੀਦਾਂ ਨੂੰ। ਤੇ ਬੇਟੇ, ਤੁਸੀਂ ਵੀ ਆਉਣ ਵਾਲੇ ਭਵਿੱਖ ਓ ਸਾਡਾ, ਸਾਡਾ ਸਰਮਾਇਆ ਹੋ। ਤੁਸੀਂ ਵੀ ਦੇਸ਼ ਕੌਮ ਦੇ ਲਈ ਕੁਰਬਾਨੀ ਕਰਨ ਤੋਂ ਕਦੇ ਪਿੱਛੇ ਨਹੀਂ ਹਟਣਾ। ਇਹਨਾਂ ਮਹਾਨ ਸ਼ਹੀਦਾਂ ਤੋਂ ਅਸੀਂ ਅਗਵਾਈ ਲੈਣੀ ਹੈ, ਇਹਨਾਂ ਦੇ ਜਿਹੜੇ ਚਲਾਏ ਹੋਏ ਰਸਤੇ ਨੇ, ਉਹਨਾਂ ਤੇ ਚੱਲਣਾ, ਹਮੇਸ਼ਾ ਦੇਸ਼ ਭਗਤ ਹੀ ਬਣਨਾ। ਸਾਡਾ ਕਤਰਾ ਕਤਰਾ ਇਹ ਸ਼ਹੀਦਾਂ ਦਾ ਰਿਣੀ ਰਹੇਗਾ ਹਮੇਸ਼ਾ। ਅਸੀਂ ਇਹਨਾਂ ਨੂੰ ਕਦੇ ਭੁੱਲਾਂਗੇ ਨਹੀਂ ਤੇ ਹਮੇਸ਼ਾ ਇਹਨਾਂ ਨੂੰ ਯਾਦ ਕਰਦੇ ਹੋਏ ਅੱਗੇ ਵਧਦੇ ਰਹਾਂਗੇ। ਜੈ ਹਿੰਦ, ਜੈ ਭਾਰਤ, ਜੈ ਸ਼ਹੀਦ।
ਪਿਆਰੇ ਵਿਦਿਆਰਥੀਓ ਤੇ ਟੀਚਰ ਸਾਹਿਬਾਨ ਤੇ ਸਾਡੀ ਸਭਾ ਦੇ ਪ੍ਰਧਾਨ ਜੀ ਤੇ ਮੈਂਬਰ ਸਾਹਿਬਾਨ, ਅਸੀਂ ਇੱਥੇ ਵਿਦਿਆਰਥੀਆਂ ਦਾ ਪਹੁੰਚਣ ਤੇ ਤੇ ਸਟਾਫ ਦਾ ਪਹੁੰਚਣ ਤੇ ਬਹੁਤ ਧੰਨਵਾਦ ਕਰਦੇ ਹਾਂ। ਬੱਚਿਓ, ਤੁਸੀਂ ਭਾਗਾਂ ਵਾਲੇ ਹੋ, ਉਸ ਮਹਾਨ ਸ਼ਹੀਦ ਦੀ ਧਰਤੀ ਤੇ ਜਿੱਥੇ ਉਹਨਾਂ ਦਾ ਜਨਮ ਹੋਇਆ, ਤੁਸੀਂ ਦਰਸ਼ਨ ਕਰ ਰਹੇ ਹੋ। ਤੁਹਾਡੀ ਆਯੂ ਅੱਜ ਛੋਟੀ ਹੈ, ਤੁਸੀਂ ਵੱਡੇ ਹੋਵੋਗੇ ਤਾਂ ਤੁਹਾਨੂੰ ਇੱਥੋਂ ਗੁੜ੍ਹਤੀ ਮਿਲੇਗੀ। ਅਸੀਂ ਦੇਸ਼ ਸੇਵਾ ਕਿਵੇਂ ਹੁੰਦੀ ਹੈ, ਗਰੀਬਾਂ ਬੱਚਿਆਂ ਦੀ ਮਦਦ ਕਰਨੀ, ਤੇ ਤੁਹਾਡੇ ਨਾਲ ਦੇ ਨੂੰ ਤੁਸੀਂ ਐਜੂਕੇਸ਼ਨ ਲਈ ਪ੍ਰੇਰਿਤ ਕਰਨਾ, ਇਹ ਸ਼ਹੀਦਾਂ ਦੇ ਇਤਿਹਾਸ ਨੂੰ ਜਾਣੂ ਕਰਾਉਣਾ, ਠੀਕ ਹੈ, ਇਹ ਆਪਣਾ ਫਰਜ਼ ਹੈ। ਤੇ ਮੈਂ ਇੱਥੇ ਫਿਰ ਸਾਰਿਆਂ ਦਾ ਇੱਥੇ ਪਹੁੰਚਣ ਦੇ ਧੰਨਵਾਦ ਕਰਦਾ। ਬਹੁਤ ਬਹੁਤ ਧੰਨਵਾਦ।